ਅਸਲਾਮ ਅਲੈਕੁਮ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Giani Sant Singh Maskeen ji ਅੱਜ ਦੀ ਕਥਾ ਦੇ ਵਿੱਚ ਆਪਣੇ ਇੱਕ ਇਹੋ ਜਿਹੇ ਦੋਸਤ ਦੇ ਬਾਰੇ ਦੱਸਣ ਡਏ ਹੈਗੇ ਆ, ਜਿਹੜਾ ਕਿ ਨਾਮੀ ਗਰਾਮੀ ਗੁੰਡਾ ਸੀਗਾ। ਬੰਦੇ ਮਾਰਨਾ ਉਹਦੇ ਲਈ ਕੋਈ ਗੱਲ ਨਹੀਂ ਸੀਗੀ, ਕੀੜੀਆਂ ਦੀ ਤਰ੍ਹਾਂ ਉਹ ਬੰਦੇ ਮਾਰਦਾ ਸੀਗਾ ਔਰ ਦਹਿਸ਼ਤ ਤੇ ਖੌਫ ਇੰਨਾ ਸੀ ਕਿ ਉਹਦੇ ਖਿਲਾਫ ਕੋਈ ਵੀ ਗਵਾਹੀ ਨਹੀਂ ਸੀ ਦਿੰਦਾ। ਜਿੰਨੇ ਵੀ ਉਹਨੇ ਗੁਨਾਹ ਕੀਤੇ ਸੀ, ਜੁਰਮ ਕੀਤੇ ਸੀ, ਸਭ 'ਚ ਬਰੀ ਹੋ ਜਾਂਦਾ ਸੀ। ਉਸ ਦਾ ਅੰਜਾਮ ਕੀ ਹੋਇਆ, ਇਹ ਅਸੀਂ ਅੱਜ ਦੀ ਕਥਾ ਦੇ ਵਿੱਚ Giani Sant Singh Maskeen ji ਕੋਲੋਂ ਜਾਣਾਂਗੇ। ਸੋ ਚੱਲ ਕੇ ਕਥਾ ਸੁਣਨੇ ਹਾਂ।
ਮੇਰਾ ਇੱਕ ਕਲਾਸ ਫੈਲੋ ਸੀ, ਇਕੱਠੇ ਪੜ੍ਹਦੇ ਰਹੇ ਹਾਂ ਖਾਲਸਾ ਹਾਈ ਸਕੂਲ ਦੇ ਵਿੱਚ। ਦੇਸ਼ ਦੀ ਵੰਡ ਹੋਈ, ਉਹ ਹਰਿਆਣਾ ਫਰੀਦਾਬਾਦ ਦੇ ਚ ਆ ਗਿਆ। ਕਿਸੇ ਵਕਤ ਫਰੀਦਾਬਾਦ ਵੀ ਪੰਜਾਬ ਸੀ, ਦਿੱਲੀ ਦੇ ਕੋਲ। ਤੇ ਸਾਡੀ ਜਿਹੜੀ ਟ੍ਰੇਨ ਪਿੱਛੋਂ ਆਈ, ਉਹ ਰਾਜਸਥਾਨ ਚਲੀ ਗਈ। ਰੇਲਵੇ ਸਟੇਸ਼ਨ ਡਿਪਾਰਟਮੈਂਟ ਇਹਨਾਂ ਗੱਡੀਆਂ ਨੂੰ ਥਾਂ ਥਾਂ ਤੇ ਭੇਜਦਾ ਸੀ, ਵੰਡ ਕਰਦਾ ਸੀ। ਉਹਨਾਂ ਦੀ ਟ੍ਰੇਨ ਫਰੀਦਾਬਾਦ ਗਈ। ਉਹ ਉੱਥੇ ਵੱਡਾ ਹੋਇਆ। ਆਪ ਸੁਣ ਕੇ ਹੈਰਾਨ ਹੋਵੋਗੇ, ਦਿੱਲੀ, ਫਰੀਦਾਬਾਦ ਸਾਰੇ ਉਸਦੇ ਨਾਮ ਤੋਂ ਵਾਕਫ। ਕਿਸ ਕਰਕੇ ਵਾਕਫ? ਨਾਮੀ ਗੁੰਡਾ, ਨਾਮੀ ਕਾਤਲ। ਪੁਲਿਸ ਵੀ ਉਸ ਤੋਂ ਡਰਦੀ ਸੀ। ਕਤਲ ਕਰ ਲੈਂਦਾ ਸੀ, ਕੋਈ ਸਬੂਤ ਨਹੀਂ, ਛੁੱਟ ਜਾਂਦਾ ਸੀ, ਕੋਈ ਗਵਾਹ ਨਹੀਂ। ਬੰਦਾ ਮਾਰਨਾ, ਕੀੜੀ ਮਾਰਨਾ। ਜਿਸ ਗਲੀ ਚੋਂ ਕਿਧਰੇ ਲੰਘੇ, ਲੋਕੀ ਦਰਵਾਜ਼ੇ ਬੰਦ ਕਰ ਲੈਂਦੇ ਸੀ। ਇਤਨਾ ਭਿਅੰਕਰ ਉਸ ਦਾ ਨਾਮ ਹੋ ਗਿਆ ਹਰਿਆਣਾ ਪੁਲਿਸ ਦੇ ਵਿੱਚ, ਦਿੱਲੀ ਪੁਲਿਸ ਦੇ ਵਿੱਚ। ਲੇਕਿਨ ਗਜ਼ਬ ਦੀ ਗੱਲ, ਕਿਸੇ ਵੀ ਗੁਨਾਹ ਦਾ ਸਬੂਤ ਨਹੀਂ ਰਹਿਣ ਦਿੰਦਾ ਸੀ ਔਰ ਕੋਈ ਡਰ ਦਾ ਮਾਰਾ ਗਵਾਹੀ ਨਹੀਂ ਦਿੰਦਾ ਸੀ। ਉਹਨੂੰ ਪਤਾ ਸੀ ਅਸੀਂ ਗਵਾਹੀ ਦਿੱਤੀ ਨਹੀਂ ਤੇ ਦੂਜੇ ਦਿਨ ਹੈਗੇ। ਕਾਫੀ ਚਿਰਾਂ ਤੋਂ ਮੈਂ ਨਾਮ ਸੁਣਿਆ ਸੀ, ਪਰ ਬਹੁਤ ਲੰਬਾ ਸਮਾਂ ਹੋ ਗਿਆ, ਕਦੀ ਮਿਲੇ ਤੇ ਹੈ ਨਹੀਂ ਸੀ। ਮੇਰਾ ਬਚਪਨਾ ਜਵਾਨੀ 'ਚ ਬਦਲਿਆ, ਉਹਦਾ ਬਚਪਨਾ ਜਵਾਨੀ 'ਚ ਬਦਲਿਆ, ਜਵਾਨ ਬਣ ਕੇ ਨਾਮੀ ਗੁੰਡਾ ਕਾਤਲ ਬਣਿਆ। ਇੱਕ ਦਿਨ ਫਰੀਦਾਬਾਦ ਦਾਸ ਸਾਲ ਦੇ ਵਿੱਚ ਦੋ ਦਫਾ ਜਾਂਦਾ ਹੈ। ਇੱਕ ਸਾਡੇ ਇਲਾਕੇ 'ਚ ਮਹਾਪੁਰਸ਼ ਹੋਏ ਸੰਤ ਭਗਤ ਸਿੰਘ, ਉਹਨਾਂ ਦੀ ਬਰਸੀ ਮਨਾਈ ਜਾਂਦੀ ਹੈ ਉਸ ਤੇ, ਤੇ ਇੱਕ ਭਗਤ ਜੋਧਾ ਰਾਮ ਸਿੰਘ ਜੀ। ਭਗਤ ਜੋਧਾ ਰਾਮ ਸਿੰਘ ਜੀ ਦੀ ਬਰਸੀ ਤੇ ਮੈਂ ਪਹੁੰਚਿਆ। ਗੁਰਦੁਆਰੇ ਨੇ ਰੈਸਟ ਹਾਊਸ ਅਲੱਗ ਬਣਾਇਆ ਹੈ, ਚਾਰ ਕਮਰਿਆਂ ਦਾ, ਆਏ ਗਏ ਲਈ ਉੱਥੇ ਠਹਿਰਾਂਦੇ। ਮੈਂ ਉੱਥੇ ਠਹਿਰਿਆ ਹੋਇਆ।
ਉਹ ਆ ਗਿਆ, ਮੈਨੂੰ ਨਹੀਂ ਪਤਾ ਸੀ ਉਹੀ ਹੈ। ਔਰ ਗਜ਼ਬ ਦੀ ਗੱਲ, ਮੇਰਾ ਕਲਾਸ ਫੈਲੋ, ਮੇਰਾ ਜਿਗਰੀ ਦੋਸਤ ਸੀ ਉਦੋਂ, ਔਰ ਮੇਰਾ ਹਮ ਨਾਮ ਹੈ, ਜੋ ਨਾਮ ਮੇਰਾ ਹੈ, ਮਾਂ ਬਾਪ ਨੇ ਉਹਦਾ ਨਾਮ ਵੀ ਸੰਤ ਸਿੰਘ ਰੱਖਿਆ ਸੀ। ਪਰ ਹੁਣ ਪਤਿਤ ਸੀ, ਸਿੱਖੀ ਰੂਪ ਵਿੱਚ ਨਹੀਂ ਸੀ। ਆ ਕੇ ਬੈਠਿਆ, ਮੇਰੇ ਕੋਲ ਤਿੰਨ ਚਾਰ ਸੱਜਣ ਫਰੀਦਾਬਾਦ ਦੇ ਬੈਠੇ ਸਨ, ਉੱਠ ਕੇ ਚਲੇ ਗਏ। ਮੈਂ ਕਿਹਾ ਹੱਦ ਹੋ ਗਈ, ਅਧੂਰੀ ਗੱਲ ਉਹਨਾਂ ਨੇ ਕੀਤੀ ਸੀ, ਕੁਝ ਗੱਲ ਕਰ ਰਹੇ ਸਨ, ਇੱਕਦਮ ਉੱਠ ਕੇ ਚਲੇ ਗਏ। ਥੋੜੀ ਦੇਰ ਉਹ ਚੁੱਪ ਰਿਹਾ ਤੇ ਮੈਂ ਪੁੱਛ ਲਿਆ ਕਿ ਮੈਂ ਮਿੱਤਰਾ ਕਿਸ ਤਰ੍ਹਾਂ ਆਏ? ਮੇਰਾ ਨਾਂ ਲੈ ਕੇ ਕਹਿਣ ਲੱਗਾ, ਮੈਨੂੰ ਪਹਿਚਾਣਿਆ? ਮੈਂ ਕਿਹਾ ਨਹੀਂ, ਮੈਂ ਤੁਹਾਡਾ ਕਲਾਸ ਫੈਲੋ, ਇਕੱਠੇ ਬੈਠਦੇ ਸੀ, ਤੁਹਾਡਾ ਦੋਸਤ। ਆਪਣਾ ਨਾਂ ਦੱਸਿਆ, ਹੈਰਾਨਗੀ ਹੋਈ ਮੈਨੂੰ। ਹੁਣ ਮੈਂ ਤੇ ਸੁਣ ਚੁੱਕਿਆ ਸੀ ਨਾਮੀ ਕਾਤਲ ਹੈ, ਨਾਮੀ ਗੁੰਡਾ ਹੈ। ਇਤਨਾ ਉਸਨੇ ਆਖਿਆ ਤੇ ਜ਼ਾਰੋ ਜ਼ਾਰ ਰੋ ਪਿਆ। ਮਨ ਚੋਂ ਇੱਕ ਖਿਆਲ ਤੇ ਨਿਕਲ ਗਿਆ, ਕੋਈ ਅਨਰਥ ਕਰਨ ਨਹੀਂ ਆਇਆ, ਕੋਈ ਮਤਲਬ ਹੋਰ ਹੈ ਇਸ ਦਾ। ਜ਼ਾਰੋ ਜ਼ਾਰ ਰੋ ਪਿਆ। ਮੈਂ ਕਿਹਾ ਮਿੱਤਰਾ ਗੱਲ ਕੀ ਹੈ? ਕਹਿੰਦਾ ਇਤਨਾ ਬੇਚੈਨ ਆ, ਇਤਨਾ ਬੇਚੈਨ ਆ, ਮੈਨੂੰ ਨੀਂਦ ਨਹੀਂ ਪੈਂਦੀ, ਜਿਤਨੇ ਚਿਰ ਤੱਕ ਪੂਰੀ ਬੋਤਲ ਪੀ ਨਾ ਲਵਾਂ ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਇੰਨਾ ਬੇਚੈਨ, ਇਹ ਬੇਚੈਨੀ ਮੇਰੇ ਕੋਲ ਸਹਾਰੀ ਨਹੀਂ ਜਾਂਦੀ। ਜ਼ਾਰੋ ਜ਼ਾਰ ਰੋ ਪਿਆ। ਕਹਿਣ ਲੱਗਿਆ ਤੁਸੀਂ ਕਥਾ ਕਰਦੇ ਹੋ, ਮੈਂ ਸੁਣਿਆ ਲੋਕਾਂ ਕੋਲ, ਤੁਸੀਂ ਇਸ ਲਾਈਨ ਦੇ ਚੋਂ, ਇਹਦਾ ਕੋਈ ਇਲਾਜ ਹੈ? ਮੈਂ ਕਿਹਾ ਹਜ਼ਾਰਾਂ ਘਰ ਤੂੰ ਬਰਬਾਦ ਕੀਤੇ ਨੇ, ਸੈਂਕੜਿਆਂ ਨੂੰ ਤੂੰ ਰੋਣ ਤੇ ਮਜਬੂਰ ਕੀਤਾ ਹੈ। ਮਨੁੱਖ ਜਦ ਕਿਸੇ ਨਾਲ ਬੁਰਾ ਕਰਦਾ ਹੈ ਤੇ ਇਹ ਸੋਚ ਕੇ ਮੈਂ ਦੂਜੇ ਨਾਲ ਕਰ ਰਿਹਾ, ਧਰਮ ਕਹਿੰਦਾ ਨਹੀਂ ਆਪਣੇ ਨਾਲ ਕਰ ਰਿਹਾ, ਕਤਈ ਦੂਜੇ ਨਾਲ ਨਹੀਂ, ਇਹ ਪਲਟ ਕੇ ਵਾਪਸ ਆਏਗਾ। ਦਿੱਤਾ ਲਈਏ ਆਪਣਾ, ਅਣ ਦਿੱਤੇ ਕਿਛ ਹੱਥ ਨਾ ਆਵੇ। ਤੂੰ ਕਿਸੇ ਦੇ ਰਸਤੇ 'ਚ ਰੋੜੇ ਅਟਕਾਏ ਨੇ, ਦੀਵਾਰਾਂ ਤੇਰੇ ਰਸਤੇ 'ਚ ਵੀ। ਤੂੰ ਕਿਸੇ ਦੇ ਰਸਤੇ 'ਚ ਕੰਡੇ ਵਿਛਾਏ ਨੇ, ਫੁੱਲ ਤੇਰੇ ਰਸਤੇ 'ਚ ਵੀ ਕੋਈ ਨਹੀਂ। ਤੂੰ ਕਿਸੇ ਦੀ ਪੱਗ ਲਾਈ ਏ, ਤੇਰੇ ਸਿਰ ਤੇ ਵੀ ਸਲਾਮਤ ਨਹੀਂ ਰਹਿਣੀ, ਰੱਬੀ ਨਹੀਂ ਹੈ। ਇਹ ਤੇ ਦਿੱਤਾ ਲਈਏ ਆਪਣਾ, ਜੋ ਕੁਝ ਜਗਤ ਨੂੰ ਦੇਂਗਾ ਪਲਟ ਕੇ ਵਾਪਸ ਆਏਗਾ। ਮਨੁੱਖ ਦੂਜੇ ਨਾਲ ਬੁਰਾ ਕਰਦਾ ਹੈ, ਇਹ ਜਾਣ ਕੇ ਮੈਂ ਦੂਜੇ ਨਾਲ ਕਰ ਰਿਹਾ, ਆਪਣੇ ਨਾਲ ਕਰ ਰਿਹਾ।
ਮੈਨੂੰ ਕਹਿਣ ਲੱਗਾ, ਇਹ ਮੈਨੂੰ ਸਮਝ ਆਏ, ਇਲਾਜ, ਕੁਝ ਇਲਾਜ। ਮੈਂ ਕਿਹਾ ਪਹਿਲਾ ਇਲਾਜ ਤੇ ਇਹ ਹੈ, ਤੂੰ ਸਤਸੰਗ ਦੇ ਚ ਆ। ਦੇਖੋ ਬਰਸੀ ਮਨਾਈ ਜਾ ਰਹੀ ਹੈ, ਮੈਂ ਕਿਹਾ ਆਪਣੇ ਇਲਾਕੇ 'ਚ ਮਹਾਂਪੁਰਸ਼ ਹੋਏ ਭਗਤ ਜੋਧਾ ਰਾਮ ਸਿੰਘ ਜੀ, ਮੁਸਲਮਾਨ ਉਹਨਾਂ ਦੇ ਦਰਸ਼ਨਾਂ ਨੂੰ ਆਉਂਦੇ ਸਨ, ਉਹਨਾਂ ਕੋਲ ਸਿੱਖਿਆ ਲੈਂਦੇ ਸਨ, ਤੂੰ ਆ। ਕਹਿਣ ਲੱਗੇ ਫਿਰ ਮੈਂ ਜਦ ਆਇਆ ਤਾਂ ਫਿਰ ਕਥਾ ਸਿਰਫ ਮੈਂ ਹੀ ਸੁਣਿਆਗਾ, ਹੋਰ ਨਹੀਂ ਉੱਥੇ ਕਿਸੇ ਨੇ ਬੈਠਣਾ। ਮੈਨੂੰ ਇੰਜ ਕਹਿਣ ਲੱਗਾ। ਮੈਂ ਕਿਹਾ ਇਸ ਗੱਲ ਦੀ ਤੂੰ ਚਿੰਤਾ ਨਾ ਕਰ, ਮੈਂ ਸੰਗਤਾਂ ਨੂੰ ਪ੍ਰੇਰਾਂਗਾ, ਮੈਂ ਬੇਨਤੀ ਕਰਾਂਗਾ, ਤੂੰ ਆ, ਕਮ ਸੇ ਕਮ ਇਹ 3 ਦਿਨ ਤੇ ਆ ਤੂੰ। ਫਿਰ ਇਸ ਤੋਂ ਬਾਅਦ ਤੂੰ ਪਾਠ ਕਰੀਂ, ਤੂੰ ਪੰਜਾਬੀ ਜਾਣਦਾ, ਖਾਲਸਾ ਹਾਈ ਸਕੂਲ ਦਾ ਵਿਦਿਆਰਥੀ, ਉਹ ਤੂੰ ਬਾਅਦ ਵਿੱਚ ਕਰੀਂ, ਪਰ ਤੂੰ 3 ਦਿਨ ਤੇ ਆ। ਐਨੇ ਗਿਆਨੀ ਆਏ ਨੇ, ਅਕਾਲ ਤਖਤ ਦੇ ਸਿੰਘ ਸਾਹਿਬ ਵੀ ਆਏ ਹੋਏ ਸਨ ਔਰ ਆਉਂਦੇ ਨੇ ਹਰ ਸਾਲ ਉਸ ਬਰਸੀ ਤੇ। 10-12 ਰਾਗੀ ਜਥੇ ਸਨ, ਗੁਣੀ ਜਨ ਸਨ। ਮੈਂ ਕਿਹਾ ਸੁਣ ਸਾਰਿਆਂ। ਉਡੀਕ ਮੈਂ ਕਰਦਾ ਰਿਹਾ, ਦੇਖਦਾ ਰਿਹਾ ਸੰਗਤ ਦੇ ਵਿੱਚ। ਇੰਡੀਆ ਦੇ ਵਿੱਚ ਬਾਹਰ ਵੀ ਹੌਰਨ ਲਾਉਂਦੇ ਨੇ ਗਲੀ ਦੇ ਵਿੱਚ, ਦੂਰ ਦੂਰ ਤੱਕ ਆਵਾਜ਼ਾਂ ਬੜੀ ਦੂਰ ਤੱਕ ਜਾਂਦੀਆਂ, ਖਾਸ ਵਿਸ਼ੇਸ਼ ਸਮਾਗਮ ਹੈ। ਮੈਨੂੰ ਕਿਸੇ ਨੇ ਦੱਸਿਆ ਉੱਥੇ ਖੰਭੇ 'ਚ ਜਿਹੜਾ ਹੌਰਨ ਲੱਗਿਆ ਉੱਥੇ ਤੇ ਖੜਾ ਹੈ, ਗੁਰਦੁਆਰੇ ਨਹੀਂ ਆਇਆ, ਨਹੀਂ ਆਇਆ, ਉੱਥੇ ਖੜਾ ਹੈ, ਉੱਥੇ ਸੁਣਦਾ ਪਿਆ। ਇਤਨਾ ਕੋਈ ਤੁਹਾਨੂੰ ਸੁਣਾਉਣ ਦਾ ਮੇਰਾ ਮਤਲਬ, ਇਤਨਾ ਬੇਚੈਨ, ਹਰ ਗੁਨਾਹ ਮਨ ਨੂੰ ਬੇਚੈਨ ਕਰ ਦਿੰਦਾ ਹੈ, ਹਰ ਅਪਰਾਧ ਮਨ ਨੂੰ ਪਰੇਸ਼ਾਨ ਕਰ ਦਿੰਦਾ ਹੈ ਔਰ ਜੀਵਨ ਸਿਰ ਦਾ ਬੋਝ ਬਣ ਜਾਂਦਾ ਹੈ। ਖੁਦਕਸ਼ੀ ਕਰਕੇ ਮਰਿਆ, ਆਤਮ ਹੱਤਿਆ ਕਰਕੇ ਮਰਿਆ। ਹੈਰਾਨਗੀ ਹੋਈ। ਕਹਿੰਦਾ ਇਤਨਾ ਬੋਝ, ਇਤਨਾ ਤਣਾਅ ਮੈਂ ਨਹੀਂ ਬਰਦਾਸ਼ਤ ਕਰ ਸਕਦਾ, ਮੈਂ ਨਹੀਂ ਸਹਾਰ ਸਕਦਾ। ਬਈ ਇੰਨਿਆਂ ਨੂੰ ਪਰੇਸ਼ਾਨ ਕੀਤਾ ਤੂੰ, ਇਤਨਿਆਂ ਨੂੰ ਰੁਲਾਇਆ, ਇੱਥੇ ਦਿੱਤਾ ਦਈਏ ਆਪਣਾ, ਅਣ ਦਿੱਤੇ ਕਿਛ ਹੱਥ ਨਾ ਆਵੇ। ਭਾਈ ਸਾਹਿਬ ਕਹਿੰਦੇ ਨੇ ਕੋਈ ਮਨੁੱਖ ਇਤਨੇ ਬੱਜਰ ਪਾਪ ਕਰੇ, ਕਿਤਨੇ ਗਊ ਦਿਜ ਬਧੂ ਬੰਸ ਵਿਸਵਾਸ ਬਦ ਕੋਟ ਹੱਤਿਆ, ਕਰੋੜਾਂ ਤਰ੍ਹਾਂ ਦੇ ਕਤਲ ਕਰੇ, ਇੱਕ ਨਹੀਂ ਤੇ ਕਰੋੜਾਂ ਗਊਆਂ ਮਾਰੇ, ਭਗਤਾਂ ਨੂੰ ਮਾਰੇ, ਵਿਸ਼ਵਾਸਘਾਤ ਕਰੇ, ਕੁਲ ਦਰੋਹ ਕਰੇ, ਇਸਤਰੀ ਨੂੰ ਮਾਰੇ ਔਰ ਗੁਰੂ ਨਾਲ ਦਰੋਹ ਕਰੇ। ਗਊ ਦਿਜ ਬਧੂ ਬੰਸ ਵਿਸਵਾਸ ਬਦ ਕੋਟ ਹੱਤਿਆ, ਤ੍ਰਿਸ਼ਨਾ ਅਨੇਕ ਦੁੱਖ ਦੋਖ ਸਮਘਾਤ ਹੈ। ਇਹ ਤਿੰਨ ਪੰਕਤੀਆਂ ਇੱਕ ਦਫਾ ਮੈਂ ਫਿਰ ਤੁਹਾਨੂੰ ਸੁਣਾ ਦਿਆਂ। ਮੇਰੇ ਖਿਆਲ ਕੋਈ ਐਸੀ ਪੀੜਾ, ਕੋਈ ਐਸਾ ਦੁੱਖ ਰਿਹਾ ਨਹੀਂ ਜਿਸ ਨੂੰ ਭਾਈ ਸਾਹਿਬ ਨੇ ਗਿਣ ਨਹੀਂ ਲਿਆ।
ਜਿਹਦਾ ਜ਼ਿਕਰ ਨਹੀਂ ਕੀਤਾ ਭਾਈ ਗੁਰਦਾਸ ਨੇ। ਪੰਕਤੀਆਂ ਮੈਂ ਇੱਕ ਦਫਾ ਫਿਰ ਤੁਹਾਨੂੰ ਸਰਵਣ ਕਰਾਵਾਂ। ਅਗਨ ਜਰਤ ਜਲ ਬੂੜਤ ਸਰਪ ਗ੍ਰਸੇ, ਸ਼ਸਤਰ ਅਨੇਕ ਰੋਮ ਰੋਮ ਕਰ ਗਾਤ ਹੈ। ਬਿਰਥਾ ਅਨੇਕ ਅਪਦਾ ਅਧੀਨ ਦੀਨ ਗਤ, ਗ੍ਰੀਖਮ ਔਰ ਸੀਤ ਬਰਖ ਮਾਇ ਨਿਸਪਰਾਤ ਹੈ। ਗਊ ਦਿਜ ਬਧੂ ਬੰਸ ਵਿਸਵਾਸ ਬਦ ਕੋਟ ਹਤਿਆ, ਤ੍ਰਿਸ਼ਨਾ ਅਨੇਕ ਦੁਖ ਦੋਖ ਸਮਗਾਤ ਹੈ। ਅਨੇਕ ਪ੍ਰਕਾਰ ਜੋਰ ਸਗਲ ਸੰਸਾਰ ਸੋਦੇ। ਜਗਤ ਦੇ ਸਾਰੇ ਦੁੱਖਾਂ ਨੂੰ ਮੈਂ ਇਕੱਠਾ ਕਰਕੇ ਦੇਖ ਲਿਆ। ਭਾਈ ਸਾਹਿਬ ਭਾਈ ਗੁਰਦਾਸ ਜੀ, ਜਗਤ ਦੇ ਸਾਰੇ ਦਰਦ ਪੀੜਾ ਮੈਂ ਇਕੱਠਾ ਕਰਕੇ ਵੇਖ ਲਿਆ। ਅਨੇਕ ਪ੍ਰਕਾਰ ਜੋਰ ਸਗਲ ਸੰਸਾਰ ਸੋਦੇ, ਪੀਆ ਕੇ ਵਿਛੋਹ ਪਲ ਇਕ ਨਾ ਪੁਜਾਤ ਹੈ। ਸ਼ਬਦ ਤੀਰ ਦੀ ਤਰ੍ਹਾਂ ਲੱਗਿਆ, ਪਰਮਾਤਮਾ ਦਾ ਵਿਛੋੜਾ ਹੋਇਆ। ਭਾਈ ਸਾਹਿਬ ਕਹਿੰਦੇ ਨੇ ਇਹ ਪੀੜ ਜਗਤ ਦੀ ਕੋਈ, ਇਹ ਸਾਰੀਆਂ ਪੀੜਾਂ ਇੱਕ ਪਲ ਦਾ ਮੁਕਾਬਲਾ ਵੀ ਨਹੀਂ ਕਰ ਸਕਦੀ, ਇੱਕ ਪਲ ਜਿਤਨੀਆਂ ਵੀ ਨਹੀਂ। ਤਾਂ ਤੁਸੀਂ ਹੁਣ ਖੁਦ ਅੰਦਾਜ਼ਾ ਲਗਾਓ ਭਗਤ ਕਿਤਨੀ ਪੀੜਾ ਚੋਂ ਲੰਘਦੇ, ਕਿਤਨੀ ਭਿਅੰਕਰ ਪੀੜਾ ਚੋਂ ਲੰਘਦੇ। ਲਾਗੀ ਹੋਏ ਸੋ ਜਾਣੇ ਪੀਰ। ਲੇਕਿਨ ਇੱਕ ਹੋਰ ਵੀ ਅਰਜ਼ ਕਰਦੇ ਹਾਂ, ਧਿਆਨ ਨਾਲ ਸੁਣਨਾ। ਜਿਸ ਦਿਨ ਇਹ ਤੀਰ ਲੱਗਿਆ ਔਰ ਇਹ ਪੀੜ ਹੋਈ, ਬੰਦਾ ਇੱਕ ਦੁਆ ਵੀ ਕਰਦਾ ਹੈ, ਅੰਦਰੋਂ ਅਰਦਾਸ ਵੀ ਕਰਦਾ ਹੈ, ਹੇ ਪ੍ਰਭੂ ਨਹੀਂ ਮਿਲਣਾ ਤੇ ਨਾ ਸਹੀ, ਇਹ ਪੀੜਾ ਰਹਿਣ ਦੇ। ਇਹ ਵੀ ਸੁਣ ਲਓ, ਇਹ ਵੀ ਹੁੰਦਾ ਭਿਅੰਕਰ ਪੀੜ ਹੈ, ਪਰ ਇਸ ਪੀੜਾ 'ਚ ਵੀ ਕੋਈ ਰਸ ਹੈ। ਇਸ ਵਾਸਤੇ ਗੁਰਬਾਣੀ ਇਸ ਦਾ ਵੀ ਜ਼ਿਕਰ ਕਰਦੀ ਹੈ। ਕਬੀਰ ਨੇ ਬੜਾ ਖੋਲ੍ਹਿਆ, ਸਮਾਂ ਜ਼ਿਆਦਾ ਨਹੀਂ ਪੈ ਦਿੰਦਾ, ਇੱਕ ਨਿੱਕਾ ਜਿਹਾ ਸ਼ੇਰ ਤੁਹਾਨੂੰ ਸਰਵਣ ਕਰਾ ਦਿਆਂ। ਅਮੀਰ ਖੁਸਰੋ ਹੋਏ ਨੇ, ਸੂਫੀ ਸੰਤ, ਸ਼ਾਹਜਹਾਂ ਦੇ ਵਕਤ ਦਿੱਲੀ ਦੇ ਚ ਹੋਏ ਨੇ, ਨਿਜ਼ਾਮੁਦੀਨ ਦੇ ਚੇਲੇ ਸਨ। ਲੱਗਦਾ ਹੈ ਤੀਰ ਉਹਨਾਂ ਨੂੰ ਲੱਗੇ। ਉਹ ਕਹਿੰਦੇ ਨੇ, ਯਾ ਰੱਬ ਦੁਆਏ ਵਸਲ ਨਾ ਹਰਗਿਜ਼ ਕਬੂਲ ਹੋ, ਫਿਰ ਦਿਲ ਮੇਂ ਕਿਆ ਰਹੇਗਾ ਜੋ ਹਸਰਤ ਨਿਕਲ ਗਈ। ਨਹੀਂ ਮਿਲਦਾ ਖੁਦਾ ਨਾ ਮਿਲ, ਕੋਈ ਗੱਲ ਨਹੀਂ, ਮੇਰਾ ਕੋਈ ਗਿਲਾ ਨਹੀਂ, ਪਰ ਇਹ ਜੋ ਮੇਰੇ ਕੋਲ ਪੀੜਾ ਹੈ, ਇਹ ਜੋ ਮੇਰੇ ਕੋਲ ਤੜਪਣਾ ਹੈ, ਇਹ ਨਾ ਖੋਈ, ਇਹ ਰਹਿਣ ਦੇ, ਇਹ ਪੀੜਾ ਰਹਿਣ ਦੇ। ਇਹ ਹੰਝੂ ਗੁਨਾਹਾਂ ਨੂੰ ਧੋ ਦਿੰਦੇ ਨੇ, ਇਹ ਹੰਝੂ ਪਾਪਾਂ ਨੂੰ ਧੋ ਦਿੰਦੇ ਨੇ, ਹਿਰਦੇ ਨੂੰ ਫੁੱਲ ਵਰਗਾ ਕਰ ਦਿੰਦੇ ਨੇ। ਨਹੀਂ ਮਿਲਿਆ ਰੱਬ ਤੇ ਨਾ ਸਹੀ, ਉਹਦੇ ਵਿਛੋੜੇ ਦਾ ਮਹਿਸੂਸ ਹੋਣਾ ਵੀ ਬਹੁਤ ਕੁਝ ਦੇ ਜਾਂਦਾ ਹੈ, ਬੜੀ ਝੋਲੀ ਭਰ ਜਾਂਦਾ ਹੈ। ਪਰ ਇਹ ਉਦੋਂ ਆਉਂਦਾ ਹੈ ਜਦ ਸ਼ਬਦ ਤੀਰ ਦੀ ਤਰ੍ਹਾਂ ਲੱਗੇ, ਉਂਝ ਨਹੀਂ। ਮੈਂ ਫਿਰ ਅਰਜ਼ ਕਰਾਂ, ਧਿਆਨ ਨੇ ਚੱਲਣਾ ਹੈ, ਸ਼ਬਦ ਨੇ ਚਲਾਣਾ ਹੈ, ਧਰਮ ਤੱਕ ਪਹੁੰਚਣਾ ਹੈ।
ਜੈਸੇ ਧਿਆਨ ਸ਼ਬਦ ਦੇ ਨੇੜੇ ਆਏਗਾ, ਸ਼ਬਦ ਤੀਰ ਦੀ ਤਰ੍ਹਾਂ ਲੱਗੇਗਾ, ਤੀਰ ਦੀ ਤਰ੍ਹਾਂ ਲੱਗੇਗਾ। ਇਸ ਦਾ ਜੋ ਲੰਬਾ ਚੌੜਾ ਖੁਲਾਸਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਮੌਜੂਦ ਹੈ, ਹੋ ਸਕਿਆ ਮੈਂ ਫਿਰ ਤੁਹਾਡੇ ਸਾਹਮਣੇ ਰੱਖਾਂਗਾ, ਕਿਉਂਕਿ ਸਮਾਂ ਹੋ ਗਿਆ, ਸਮੇਂ ਦੀ ਉਲੰਘਣਾ ਬਹੁਤ ਨਾ ਕਰੀਏ। ਆਪਾਂ ਧਿਆਨ ਨੂੰ ਚਲਾਉਣ ਦਾ ਅਭਿਆਸ ਕਰ ਲਈਏ, ਚਲੇਗਾ ਤੇ ਕਿਸੇ ਗੁਰਮੁਖ ਦਾ, ਬਾਕੀ ਕਰਨਾ ਅੰਮ੍ਰਿਤ ਵੇਲੇ ਹੁੰਦਾ, ਪਰ ਚਲਾਉਣ ਦਾ ਅਭਿਆਸ ਕਰ ਲਈਏ ਵੀ ਇੰਜ ਚਲਾਈਦਾ, ਸਵੇਰੇ ਕਰਾਂਗੇ। ਜਿਵੇਂ ਕਿਸੇ ਨੇ ਗੱਡੀ ਚਲਾਣੀ ਸਿੱਖਣੀ ਹੁੰਦੀ, ਚਲਾ ਤੇ ਸਕਦਾ ਨਹੀਂ ਪਰ ਸਿੱਖਦਾ ਤੇ ਪਿਆ। ਇਹ ਅਭਿਆਸ ਕਰਨਾ, ਸਿੱਖਣਾ, ਅੰਮ੍ਰਿਤ ਵੇਲੇ ਉੱਠ ਕੇ ਕਰ ਸਕੀਏ। ਜ਼ਬਾਨ ਉਚਾਰਨ ਕਰੇ, ਮਨ ਸੁਣੇ। ਜ਼ਬਾਨ ਜੋ ਕਹਿ ਰਹੀ ਹੈ ਉਹੀ ਕੰਨਾਂ ਦੁਆਰਾ ਸੁਣਿਆ ਜਾ ਰਿਹਾ ਹੈ, ਬਿਨਾਂ ਧਿਆਨ ਤੋਂ ਨਹੀਂ ਪਤਾ ਚੱਲੇਗਾ, ਕਿਉਂਕਿ ਕੰਨਾਂ ਕੋਲ ਅੱਖ ਨਹੀਂ ਹੈ, ਅੱਖ ਕੋਲ ਕੰਨ ਨਹੀਂ ਨੇ, ਜ਼ਬਾਨ ਕੋਲ ਕੰਨ ਨਹੀਂ ਹੈ, ਕੰਨਾਂ ਕੋਲ ਜ਼ਬਾਨ ਨਹੀਂ ਹੈ। ਮੈਂ ਜਿਸ ਨੂੰ ਵੇਖ ਰਿਹਾ, ਮੈਂ ਜਿਸ ਨੂੰ ਸੁਣ ਰਿਹਾ, ਮੈਂ ਉਸੇ ਨਾਲ ਹੀ ਬੋਲ ਰਿਹਾ। ਇਹ ਤਿੰਨਾਂ ਦਾ ਸੰਬੰਧ ਧਿਆਨ ਕਰਕੇ ਆਉਂਦਾ ਹੈ। ਅੱਖਾਂ ਦਾ ਧਿਆਨ ਜ਼ਬਾਨ ਨਾਲ ਜੁੜਿਆ ਹੋਇਆ ਹੈ, ਜ਼ਬਾਨ ਦਾ ਧਿਆਨ ਕੰਨਾਂ ਨਾਲ ਜੁੜਿਆ ਹੋਇਆ ਹੈ, ਕੰਨਾਂ ਦਾ ਧਿਆਨ ਅੱਖਾਂ ਨਾਲ ਜੁੜਿਆ ਹੋਇਆ ਹੈ। ਤਾਂ ਮੇਰਾ ਵਿਸ਼ਵਾਸ ਬਣਿਆ ਜਿਹਦੇ ਨਾਲ ਮੈਂ ਬੋਲ ਰਿਹਾ ਮੈਂ ਉਹਨੂੰ ਹੀ ਵੇਖ ਰਿਹਾ, ਔਰ ਜਿਹਨੂੰ ਮੈਂ ਵੇਖ ਰਿਹਾ ਮੈਂ ਉਹਨੂੰ ਹੀ ਸੁਣ ਰਿਹਾ। ਧਰਮ ਦੀ ਸਾਧਨਾ ਧਿਆਨ ਸਾਧਨਾ। ਤੋ ਸਿਰਫ 5 ਦਫਾ, ਜ਼ਿਆਦਾ ਨਹੀਂ, ਕਾਫੀ ਸਮਾਂ ਹੋ ਗਿਆ, ਆਪ ਕਾਫੀ ਸਮੇਂ ਦੇ ਬੈਠੇ ਹੋ। ਕੋਸ਼ਿਸ਼ ਕਰਨਾ ਜ਼ਬਾਨ ਚੋਂ ਜੋ ਧੁਨ ਨਿਕਲੇ ਉਹ ਕੰਨਾਂ ਦੇ ਰਾਹੀਂ ਮਨ ਸੁਣੇ। ਸੁਣ ਤਾਂ ਸਕੇਗਾ ਜੇ ਧਿਆਨ। ਧਿਆਨ ਰਾਹੀ ਹੈ, ਯਾਤਰੀ ਹੈ, ਸ਼ਬਦ ਵਾਹਨ ਹੈ, ਧਰਮ ਮੰਜ਼ਿਲ ਹੈ, ਧੁਨ ਧਿਆਨ ਦੀ ਸਾਧਨਾ ਇਹ ਪੰਥ ਹੈ, ਇਹ ਮਾਰਗ ਹੈ। ਜੋ ਕਰਦਾ ਹੈ ਉਹ ਪੰਥੀ ਹੈ, ਉਹ ਰਾਹੀ ਹੈ। ਤੋ ਸਿਰਫ 5 ਦਫਾ ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਗੁਰੂ ਤੁਹਾਡੇ ਧਿਆਨ ਨੂੰ ਧਰਮ ਤੱਕ ਪਹੁੰਚਾਵੇ ਔਰ ਤੁਸੀਂ ਧਰਮ ਦਾ ਰੂਪ ਬਣ ਜਾਓ, ਪ੍ਰਭੂ ਦਾ ਰੂਪ ਬਣ ਜਾਓ। ਮੈਂ ਤੁਹਾਡੇ ਲਈ ਅਰਦਾਸ ਕਰਦਾ, ਤੁਸੀਂ ਮੇਰੇ ਲਈ ਅਰਦਾਸ ਕਰਨਾ। ਤੁਹਾਡਾ ਸੁਣਨਾ ਸਫਲ ਹੋਵੇ, ਮੇਰਾ ਸੁਣਾਣਾ ਸਫਲ ਹੋਵੇ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।